ਸ਼ਹਿਰ ਦੇ ਵਿੱਚ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ, ਵਾਤਾਵਰਣ ਨੂੰ ਸ਼ੁੱਧ ਤੇ ਤਰਤਾਜ਼ਾ ਰੱਖਣ ਦੇ ਲਈ ਲੁਧਿਆਣਾ ਹਲਕਾ ਵੈਸਟ ਦੇ ਅਧੀਨ ਪੈਂਦੇ ਚਵੱਦੀ ਵਿਖੇ ਏਕ ਓਂਕਾਰ ਸੇਵਾ ਸੁਸਾਇਟੀ ਅਤੇ ਜੀ ਕੇ ਇਨਕਲੇਵ ਦੇ ਸਹਿਯੋਗ ਦੇ ਨਾਲ 100 ਤੋਂ ਵੱਧ ਪੌਦੇ ਲਗਾਏ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਡੀਐਸਪੀ ਬ੍ਰਿਜਮੋਹਨ ਅਤੇ ਇਲਾਕਾ ਕੌਂਸਲਰ ਦਲਰਾਜ ਸਿੰਘ ਨੇ ਸ਼ਿਰਕਤ ਕੀਤੀ। ਵੱਧ ਤੋਂ ਵੱਧ ਲੋਕਾਂ ਨੂੰ ਪੌਦੇ ਲਗਾਉਣ ਦੀ ਅਪੀਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬ੍ਰਿਜਮੋਹਨ ਨੇ ਦੱਸਿਆ ਕਿ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸਮੇਂ-ਸਮੇਂ ਸਿਰ ਇਸ ਸੰਸਥਾ ਦੇ ਵੱਲੋਂ ਵੱਡੀ ਗਿਣਤੀ 'ਚ ਪੌਦੇ ਲਗਾਏ ਜਾਂਦੇ ਨੇ। ਉੱਥੇ ਹੀ ਉਹਨਾਂ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਨੂੰ ਸਭ ਨੂੰ ਆਪਣੇ ਘਰਾਂ ਦੇ ਆਸ-ਪਾਸ ਵਾਤਾਵਰਣ ਨੂੰ ਸ਼ੁੱਧ ਰੱਖਣਾ ਚਾਹੀਦਾ ਹੈ। ਸ਼ਹਿਰ ਦੇ ਵਿੱਚ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ, ਵਾਤਾਵਰਣ ਨੂੰ ਸ਼ੁੱਧ ਤੇ ਤਰਤਾਜ਼ਾ ਰੱਖਣ ਦੇ ਲਈ ਲੁਧਿਆਣਾ ਹਲਕਾ ਵੈਸਟ ਦੇ ਅਧੀਨ ਪੈਂਦੇ ਚਵੱਦੀ ਵਿਖੇ ਏਕ ਓਂਕਾਰ ਸੇਵਾ ਸੁਸਾਇਟੀ ਅਤੇ ਜੀ ਕੇ ਇਨਕਲੇਵ ਦੇ ਸਹਿਯੋਗ ਦੇ ਨਾਲ 100 ਤੋਂ ਵੱਧ ਪੌਦੇ ਲਗਾਏ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਡੀਐਸਪੀ ਬ੍ਰਿਜਮੋਹਨ ਅਤੇ ਇਲਾਕਾ ਕੌਂਸਲਰ ਦਲਰਾਜ ਸਿੰਘ ਨੇ ਸ਼ਿਰਕਤ ਕੀਤੀ। ਵੱਧ ਤੋਂ ਵੱਧ ਲੋਕਾਂ ਨੂੰ ਪੌਦੇ ਲਗਾਉਣ ਦੀ ਅਪੀਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬ੍ਰਿਜਮੋਹਨ ਨੇ ਦੱਸਿਆ ਕਿ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸਮੇਂ-ਸਮੇਂ ਸਿਰ ਇਸ ਸੰਸਥਾ ਦੇ ਵੱਲੋਂ ਵੱਡੀ ਗਿਣਤੀ 'ਚ ਪੌਦੇ ਲਗਾਏ ਜਾਂਦੇ ਨੇ। ਉੱਥੇ ਹੀ ਉਹਨਾਂ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਨੂੰ ਸਭ ਨੂੰ ਆਪਣੇ ਘਰਾਂ ਦੇ ਆਸ-ਪਾਸ ਵਾਤਾਵਰਣ ਨੂੰ ਸ਼ੁੱਧ ਰੱਖਣਾ ਚਾਹੀਦਾ ਹੈ। ਸ਼ਹਿਰ ਦੇ ਵਿੱਚ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ, ਵਾਤਾਵਰਣ ਨੂੰ ਸ਼ੁੱਧ ਤੇ ਤਰਤਾਜ਼ਾ ਰੱਖਣ ਦੇ ਲਈ ਲੁਧਿਆਣਾ ਹਲਕਾ ਵੈਸਟ ਦੇ ਅਧੀਨ ਪੈਂਦੇ ਚਵੱਦੀ ਵਿਖੇ ਏਕ ਓਂਕਾਰ ਸੇਵਾ ਸੁਸਾਇਟੀ ਅਤੇ ਜੀ ਕੇ ਇਨਕਲੇਵ ਦੇ ਸਹਿਯੋਗ ਦੇ ਨਾਲ 100 ਤੋਂ ਵੱਧ ਪੌਦੇ ਲਗਾਏ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਡੀਐਸਪੀ ਬ੍ਰਿਜਮੋਹਨ ਅਤੇ ਇਲਾਕਾ ਕੌਂਸਲਰ ਦਲਰਾਜ ਸਿੰਘ ਨੇ ਸ਼ਿਰਕਤ ਕੀਤੀ। ਵੱਧ ਤੋਂ ਵੱਧ ਲੋਕਾਂ ਨੂੰ ਪੌਦੇ ਲਗਾਉਣ ਦੀ ਅਪੀਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬ੍ਰਿਜਮੋਹਨ ਨੇ ਦੱਸਿਆ ਕਿ ਦਿਨੋ ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸਮੇਂ-ਸਮੇਂ ਸਿਰ ਇਸ ਸੰਸਥਾ ਦੇ ਵੱਲੋਂ ਵੱਡੀ ਗਿਣਤੀ 'ਚ ਪੌਦੇ ਲਗਾਏ ਜਾਂਦੇ ਨੇ। ਉੱਥੇ ਹੀ ਉਹਨਾਂ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਕਿ ਸਾਨੂੰ ਸਭ ਨੂੰ ਆਪਣੇ ਘਰਾਂ ਦੇ ਆਸ-ਪਾਸ ਵਾਤਾਵਰਣ ਨੂੰ ਸ਼ੁੱਧ ਰੱਖਣਾ ਚਾਹੀਦਾ ਹੈ।
ਜਿਹੜੀ ਏਕਮਕਾਰ ਸੇਵਾ ਸੁਸਾਇਟੀ ਹੈ, ਬਹੁਤ ਵਧੀਆ ਮੰਨ ਲਓ ਕਾਰਜ ਕਰ ਰਹੀ ਹੈ। ਇਹ ਆਪਣੇ ਪੂਰੇ ਲੁਧਿਆਣੇ ਜ਼ਿਲ੍ਹੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ ਵੀ ਪੇੜ ਲਗਾਉਣ ਦੀ ਜ਼ਰੂਰਤ ਹੁੰਦੀ ਆ, ਉੱਥੇ ਜਾਂਦੇ ਨੇ ਤੇ ਲਗਾਉਂਦੇ ਨੇ ਪੇੜ, ਜੇ ਕਿ ਸਾਡੀ ਅੱਜ ਸਾਡੇ ਸਮਾਜ ਨੂੰ, ਇਸ ਧਰਤੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਕੋਈ ਬਿਨਾਂ ਪੇੜਾਂ ਤੋਂ ਅਸੀਂ ਇੱਥੇ ਸਾਡਾ ਜਿਊਣਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਪੇੜ ਲਗਾਉਣੇ ਬਹੁਤ ਜ਼ਰੂਰੀ ਹੈ, ਜੋ ਕਿ ਇਹ ਜਿਹੜੀ ਸੁਸਾਇਟੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਇਹਨਾਂ ਨੇ ਜੀਕੇ ਇਨਕਲੇਵ 'ਚ ਤੇਜਿੰਦਰ ਸਿੰਘ ਸ਼ੈਂਟੀ, ਹੋਰ ਜਿਹੜੇ ਇੱਥੇ ਦੇ ਮਤਲਬ ਇਲਾਕੇ ਦੇ ਹੈਗੇ ਨੇ ਸਹਿਯੋਗ ਮਤਲਬ ਪਰਸਨ, ਉਹਨਾਂ ਨਾਲ ਮਿਲ ਕੇ ਇਹ ਪੇੜ ਲਗਾ ਰਹੇ ਨੇ, ਜੋ ਕਿ ਸਾਡੇ ਲਈ ਵਾਤਾਵਰਨ ਨੂੰ ਸ਼ੁੱਧ ਕਰਦਾ ਹੈ ਤੇ ਸਾਡੇ ਮਤਲਬ ਵਾਤਾਵਰਨ ਨੂੰ ਸਾਡੇ ਨੂੰ ਜਿਊਣ ਲਈ ਸਾਡੀ ਬਹੁਤ ਜ਼ਰੂਰੀ ਨੇ।
ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਇਹੀ ਹੈ ਕਿ ਜਿਸ ਤਰ੍ਹਾਂ ਸਾਨੂੰ ਜਿਊਣ ਲਈ ਪਾਣੀ ਲਈ, ਖਾਣ ਪੀਣ ਦੀਆਂ ਚੀਜ਼ਾਂ ਵਾਸਤੇ ਜ਼ਰੂਰਤ ਹੈ, ਉਸ ਤਰ੍ਹਾਂ ਸਾਹ ਲੈਣ ਲਈ ਵੀ ਪੇੜ ਦੀ ਬਹੁਤ ਜ਼ਰੂਰਤ ਹੈ। ਇਸ ਕਰਕੇ ਆਮ ਲੋਕਾਂ ਨੂੰ, ਪੂਰੇ ਪਬਲਿਕ ਨੂੰ ਇਹ ਮੰਨ ਲਓ ਅਪੀਲ ਕਰਦਾ ਕਿ ਆਪਣੇ ਆਲੇ ਦੁਆਲੇ ਵਾਤਾਵਰਨ ਸ਼ੁੱਧ ਕਰਨ ਲਈ ਪੇੜ ਲਗਾਏ ਜਾਣ, ਤਾਂ ਜੋ ਸਾਡਾ ਵਾਤਾਵਰਨ ਸ਼ੁੱਧ ਹੋ ਸਕੇ।
ਇੱਥੇ ਲਾਇਆ ਜਾ ਕੀ ਕਹਿਣਾ ਚਾਹੁੰਦੇ?
ਅੱਜ ਜੀਕੇ ਵਿਹਾਰ ਜਵੱਦੀ ਦੇ ਵਿੱਚ ਇੱਕ ਓਂਕਾਰ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਸਾਰੇ ਜਿਹੜੀ ਟਰੀ ਪਲਾਂਟੇਸ਼ਨ ਕੀਤੀ ਜਾ ਰਹੀ ਆ, ਜਿਸ ਵਿੱਚ ਸਾਰੀ ਸੁਸਾਇਟੀ ਦੇ ਮੈਂਬਰ ਤੇ ਮਹੱਲਾ ਨਿਵਾਸੀਆਂ ਨੇ ਇਸ ਵਿੱਚ ਸ਼ਿਰਕਤ ਕੀਤੀ, ਆਪਣਾ ਆਪਣਾ ਯੋਗਦਾਨ ਪਾਇਆ ਤੇ ਸਾਰੇ ਮਹੱਲੇ ਵਾਲੇ ਰਲ ਮਿਲ ਕੇ ਬੂਟੇ ਲਗਾ ਰਹੇ ਆ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਰੁੱਖ ਲਗਾਓ, ਤਾਂ ਕਿ ਆਪਾਂ ਜਿਹੜਾ ਸਾਡਾ ਪ੍ਰਦੂਸ਼ਣ ਆ ਉਹਨੂੰ ਆਪਾਂ ਕੰਟਰੋਲ ਕਰ ਸਕੀਏ, ਲੋਕਾਂ ਨੂੰ ਵਧੀਆ ਜਿਹੜੀ ਆਕਸੀਜਨ ਮਿਲ ਸਕੇ। ਤੇ ਸਾਰਿਆਂ ਨੂੰ ਇਹੀ ਅਪੀਲ ਆ ਕਿ ਇਹਨਾਂ ਬਰਸਾਤ ਦੇ ਮੌਸਮਾਂ ਦੇ ਵਿੱਚ ਹਰੇਕ ਪਰਿਵਾਰ ਆਪਣੇ ਆਪਣੇ ਨਿੱਜੀ ਲੈਵਲ 'ਤੇ ਵੀ ਬੂਟੇ ਲਗਾਏ ਜਾਣ।